ਹਾਂਜੀ ਸਰ, ਜਿਹੜਾ ਫਲੈਗ ਸਰਚ ਅਭਿਆਨ ਕੀਤਾ ਜਾ ਰਿਹਾ
ਰੇਲਵੇ ਸਟੇਸ਼ਨ ਤੇ?
ਅ, ਅੱਜ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਨੌਨਿਹਾਲ ਸਿੰਘ ਜੀ, ਉਹਨਾਂ ਦੇ ਵੱਲੋਂ ਗਾਈਡੈਂਸ ਦੇ ਅਧੀਨ ਅੱਜ ਅਸੀਂ ਜੋ ਰੇਲਵੇ ਸਟੇਸ਼ਨ ਅੰਮ੍ਰਿਤਸਰ ਆ, ਉਸ ਉੱਥੇ ਅਸੀਂ ਸਰਚ ਆਪਰੇਸ਼ਨ ਕਰ ਰਹੇ ਹਾਂ, ਜਿਸ ਵਿੱਚ ਸਾਡੀ ਲੋਕਲ ਪੁਲਿਸ, ਪੰਜਾਬ ਪੁਲਿਸ, ਇਸ ਤੋਂ ਇਲਾਵਾ ਜੀਆਰਪੀ ਇੰਸਪੈਕਟਰ ਤੇ ਉਹਨਾਂ ਦੀ ਫੋਰਸ, ਜੋ ਜੀਆਰਪੀ ਦੇ ਇੰਸਪੈਕਟਰ ਆਪਰੇਸ਼ਨ ਨੇ ਉਹਨਾਂ ਦੀ ਫੋਰਸ, ਨਾਲ ਜੋ ਆਰਪੀਐਫ ਦੇ ਐਸਐਚਓ ਤੇ ਉਹਨਾਂ ਦੀ ਫੋਰਸ, ਚਾਰੇ ਅਸੀਂ ਅਲੱਗ-ਅਲੱਗ ਫੋਰਸਿਸ ਇਕੱਠੀਆਂ ਹੋ ਕੇ ਅੱਜ ਅਸੀਂ ਪੂਰੇ ਰੇਲਵੇ ਸਟੇਸ਼ਨ ਦੀ ਐਂਟੀ ਸੈਬੋਟੇਜ ਚੈਕਿੰਗ, ਇਸ ਤੋਂ ਇਲਾਵਾ ਯਾਤਰੀਆਂ ਦੀ ਚੈਕਿੰਗ ਤੇ ਜੋ ਰੇਲਵੇ ਲਾਈਨਸ ਨੇ ਉਹਨਾਂ ਦੀ ਸਰਚ ਕਰ ਰਹੇ ਨੇ, ਤਾਂ ਕਿ ਜੋ ਵਿਸਾਖੀ ਦੇ ਮੱਦੇਨਜ਼ਰ ਜੋ ਵੀ ਥ੍ਰੈਟ ਪਰਸੈਪਸ਼ਨ ਹੁੰਦੀ ਹੈ, ਜੋ ਕਿ ਮੇਨ ਮੇਨ ਰੇਲਵੇ ਸਟੇਸ਼ਨ ਜਿੱਥੇ ਕਾਫੀ ਅ, ਵੱਡੀ ਮਾਤਰਾ ਦੇ ਵਿੱਚ ਯਾਤਰੀ ਆਉਂਦੇ ਨੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇੱਥੇ ਇੱਕ ਸਰਚ ਆਪਰੇਸ਼ਨ ਕਰ ਰਹੇ ਹਾਂ ਜੀ।
ਸਰ, ਕੋਈ ਅੰਮ੍ਰਿਤਪਾਲ ਨੂੰ ਲੈ ਕੇ ਕੋਈ ਸੂਚਨਾ, ਕੋਈ ਪੋਸਟਰ ਵਗੈਰਾ ਰਿਲੀਜ਼ ਕੀਤੇ ਜਾ ਰਹੇ ਜਿੱਦਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਕੀਤੇ ਜਾ ਰਹੇ ਨੇ, ਕੋਈ ਇੱਦਾਂ ਦੇ ਹੈ?
ਜਿਵੇਂ ਬਟਾਲੇ 'ਚ ਲੱਗੇ ਅੱਜ।
ਬਟਾਲੇ ਦੇ ਵਿੱਚ ਲੱਗੇ ਆ।
ਐਜ਼ ਆਫ now ਜੀ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ, ਬਟ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਸਾਡੀ ਚੈਕਿੰਗ ਆ ਉਹ ਇੱਕ ਵਿਸਾਖੀ ਨੂੰ ਮੁੱਖ ਰੱਖਦੇ ਹੋਏ, ਜੋ ਸਰਚ ਆਪਰੇਸ਼ਨ ਆ ਉਸ ਨੂੰ ਮੁੱਖ ਰੱਖਦੇ ਹੋਏ ਕੀਤਾ ਜਾ ਰਿਹਾ ਵਾ। ਇਸ ਵਿੱਚ ਮਤਲਬ ਇਸ ਕਰਕੇ ਨਹੀਂ ਹੈ ਸਿਰਫ, ਜੋ ਕਿ ਓਵਰਆਲ ਜੋ ਫੰਕਸ਼ਨ ਕਰਕੇ ਅਸੀਂ ਕਰ ਰਹੇ ਹਾਂ ਜੀ।
ਸਰ, ਵਿਸਾਖੀ ਨੂੰ ਲੈ ਕੇ ਦੂਰ ਦਰਾਡੇ ਤੋਂ ਲੋਕ ਦੇਸ਼ ਵਿਦੇਸ਼ ਤੋਂ ਪਹੁੰਚਦੇ ਨੇ ਗੁਰੂ ਧਾਮ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਉਹਦੇ ਵਾਸਤੇ ਕੋਈ ਖਾਸ ਪ੍ਰਬੰਧ ਕੀਤੇ ਗਏ ਆ ਸਟੇਸ਼ਨ ਤੇ, ਕਿਉਂਕਿ ਲੋਕ ਰੇਲਵੇ ਲਾਈਨ ਕਾਫੀ ਹੁੰਦੇ ਨੇ?
ਬਿਲਕੁਲ ਜੀ, ਜਿਸ ਹਿਸਾਬ ਨਾਲ ਸੰਗਤ ਜੋ ਵਿਸਾਖੀ ਵੇਲੇ ਗੁਰੂ ਘਰਾਂ 'ਚ ਵਿਜ਼ਿਟ ਕਰਦੀ ਹੈ, ਉਹਨਾਂ ਦੀ ਸੇਫਟੀ, ਉਹਨਾਂ ਦੀ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ ਅ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ ਸਿਕਿਉਰਿਟੀ ਪਲਾਨ ਤਿਆਰ ਤਿਆਰ ਕੀਤਾ ਗਿਆ ਵਾ, ਜਿਸ ਦੇ ਤਹਿਤ ਪੁਰਾਣੀ ਸ਼ਹਿਰ, ਜਿਸ ਵਿੱਚ ਅ, ਸਾਡਾ ਦਰਬਾਰ ਸਾਹਿਬ ਆਉਂਦਾ ਵਾ, ਉੱਥੇ ਜਿੰਨੇ ਐਂਟਰੀ ਪੁਆਇੰਟਸ, ਐਗਜ਼ਿਟ ਪੁਆਇੰਟਸ ਆ, ਉੱਥੇ ਅਲੱਗ-ਅਲੱਗ ਤਰ੍ਹਾਂ ਨਾਲ ਫੋਰਸ ਲਗਾਈ ਗਈ ਹੈ, ਜਗ੍ਹਾ ਜਗ੍ਹਾ ਤੇ ਨਾਕੇ ਲਗਾਏ ਗਏ ਨੇ। ਇਸ ਤੋਂ ਇਲਾਵਾ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਵੱਲੋਂ ਵੱਖ-ਵੱਖ ਤਰੀਕੇ ਨਾਲ ਚਲਾਨ ਕੀਤੇ ਜਾ ਰਹੇ ਨੇ। ਓਵਰਆਲ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਸਾਰੇ ਵਿਸਾਖੀ ਨੂੰ ਮੁੱਖ ਰੱਖਦੇ ਹੋਏ ਇਹ ਸਾਰੇ ਪ੍ਰਬੰਧ ਕੀਤੇ ਗਏ ਨੇ, ਜਿਸ ਵਿੱਚ ਸਾਡੀ ਪੰਜਾਬ ਪੁਲਿਸ ਦੀ ਫੋਰਸ ਤੇ ਇਸ ਤੋਂ ਇਲਾਵਾ ਪੈਰਾਮਿਲਟਰੀ ਦੀ ਫੋਰਸ ਵੀ ਸਾਡੇ ਨਾਲ ਲੱਗੀ ਹੋਈ ਹੈ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਿਲਕੁਲ ਵਧੀਆ ਤਰੀਕੇ ਨਾਲ ਬਹਾਲ ਹੈ, ਬਿਲਕੁਲ ਪੀਸਫੁਲ ਹੈ, ਕਿਸੇ ਵੀ ਤਰ੍ਹਾਂ ਨਾਲ ਡਰਨ ਦੀ ਲੋੜ ਨਹੀਂ। ਤੁਸੀਂ ਜਿੱਥੇ ਵੀ ਜਾਣਾ, ਗੁਰੂ ਧਾਮ ਜਾਣਾ ਵਾ, ਵਿਸਾਖੀ ਮਨਾਉਣ, ਕਿਸੇ ਫੰਕਸ਼ਨ ਤੇ ਜਾਣਾ ਵਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਪੰਜਾਬ ਪੁਲਿਸ ਹਰ ਤਰੀਕੇ ਨਾਲ ਪ੍ਰੋਫੈਸ਼ਨਲ ਵੇ ਨਾਲ ਇੱਕ ਤਰ੍ਹਾਂ ਨਾਲ ਤਿਆਰ ਹੈ ਤੇ ਸਾਡੇ ਵੱਲੋਂ ਜੋ ਵੀ ਗਲਤ ਐਲੀਮੈਂਟਸ ਨੇ ਉਹਨਾਂ ਉੱਤੇ ਨੱਥ ਪਾਉਣ ਲਈ ਅਲੱਗ-ਅਲੱਗ ਤਰੀਕੇ ਨਾਲ ਨਾਕਾਬੰਦੀ ਤੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ। ਇਸ ਕਰਕੇ ਅ, ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਜੋ ਵੀ ਵਿਸਾਖੀ ਦਾ ਪ੍ਰੋਗਰਾਮ ਆ ਬਿਲਕੁਲ ਚੰਗੇ ਤਰੀਕੇ ਨਾਲ ਸੁੱਖ ਸ਼ਾਂਤੀ ਨਾਲ ਨੇਪਰੇ ਚੜੂਗਾ ਜੀ।